ਦੀ ਗੱਡੀ ਤੇ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਗੱਡੀ ਤੇ ਭੰਨਤੋੜ ਕੀਤੀ ਜਾਂਦੀ ਹੈ। ਸੋ ਰੋਸ ਦਾ ਅਸੀਂ ਕਹਿ ਦਈਏ ਪ੍ਰਗਟਾਵਾ ਇਸ ਤਰੀਕੇ ਨਾਲ ਕੀਤਾ ਗਿਆ। ਸਿੱਧਾ ਤੌਰ ਤੇ ਕਹਿ ਦੇਵਾਂ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਗੱਡੀ ਤੇ ਹਮਲਾ ਹੋਇਆ, ਭੰਨਤੋੜ ਕੀਤੀ ਗਈ ਮੋਰਚੇ ਦੇ ਵਿੱਚੋਂ। ਪਰ ਉਹ ਗੱਲਾਂ ਬਾਤਾਂ ਕੀ ਹੋਈਆਂ ਸੀ, ਉਹ ਅਸਲ ਦੇ ਵਿੱਚੋਂ ਮਸਲਾ ਕੀ ਸੀ ਕਿ ਹਰਜਿੰਦਰ ਸਿੰਘ ਧਾਮੀ ਜੇਕਰ ਇੱਥੇ ਪਹੁੰਚ ਰਹੇ ਨੇ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਥੇ ਮੋਰਚਾ ਚੱਲ ਰਿਹਾ ਪਿਛਲੇ ਕਈ ਦਿਨਾਂ ਤੋਂ, ਤਾਂ ਖਾਸ ਤੌਰ ਤੇ 328 ਸਰੂਪਾਂ ਦਾ ਮਸਲਾ ਆ, ਬੇਅਦਬੀਆਂ ਦਾ ਮਸਲਾ ਆ ਤੇ ਜੋ ਬੇਅਦਬੀ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਣ ਦਾ ਮਸਲਾ ਹੈ, ਮੰਗ ਚੱਕੀ ਜਾ ਰਹੀ ਹੈ। ਪਰ ਉਸ ਮੰਗਾਂ ਦੇ ਵਿੱਚ ਆ ਕੇ ਜੇਕਰ ਐਸਜੀਪੀਸੀ ਪ੍ਰਧਾਨ, ਯਾਨੀ ਕਿ ਸਿੱਖਾਂ ਦੀ ਸਰਮੌਰ ਸੰਸਥਾ ਦੇ ਪ੍ਰਧਾਨ ਆ ਕੇ ਆਵਾਜ਼ ਚੱਕਦੇ ਨੇ ਤਾਂ ਸੰਗਤ ਨੂੰ ਇਤਰਾਜ਼ ਕੀ ਆ? ਇਹ ਗੱਲਬਾਤ ਜ਼ਰੂਰ ਕਰਾਂਗੇ। ਸਰ, ਨਾਮ ਕੀ ਹੈ ਜੀ?
ਮੇਜਰ ਸਿੰਘ।
ਮੇਜਰ ਜੀ, ਕੀ ਗੱਲਬਾਤ ਹੋਈ ਸੀ, ਕੀ ਮਸਲਾ ਹੋਇਆ ਸੀ ਕਿ ਹਰਜਿੰਦਰ ਸਿੰਘ ਧਾਮੀ ਦੀ ਗੱਡੀ ਤੇ ਜਿਹੜਾ ਭੰਨਤੋੜ ਕੀਤੀ ਗਈ?
ਨਹੀਂ, ਅਸੀਂ ਮੌਕੇ ਤੇ ਨਹੀਂ ਸੀ ਹੈਗੇ।
ਮੌਕੇ ਤੇ ਨਹੀਂ ਸੀ।
ਨਹੀਂ ਸੀ।
ਗੱਲਬਾਤ ਹੋਈ ਇੱਥੇ ਕਿਸ?
ਨਹੀਂ, ਅਸੀਂ ਹੁਣੇ ਆਏ ਹਾਂ 2 ਮਿੰਟ ਪਹਿਲਾਂ, ਸਾਨੂੰ ਨਹੀਂ ਇਸ ਬਾਰੇ।
ਕੀ ਨਾਮ ਹੈ ਜੀ?
ਲਖਮੀਰ ਸਿੰਘ ਜੀ।
ਤੁਸੀਂ ਮੌਕੇ ਤੇ ਸੀ ਜੀ ਉਦੋਂ?
ਅੰਦਰ ਸੀਗਾ ਜੀ ਅਸੀਂ। ਪਹਿਲਾਂ ਅੰਦਰ ਸਪੀਚ ਉਹ ਦਿੱਤੀ ਆ ਭਾਈ ਰੁਪਿੰਦਰ ਸਿੰਘ ਨੇ, ਜਿਹੜੇ ਆਪਣਾ ਅੰਦਰ ਬੋਲ ਰਹੇ ਸੀ, ਉਹ ਬੈਠੇ ਸੀ, ਧਾਮੀ ਸਾਹਿਬ ਸੀਗੇ ਵੀ, ਸ਼੍ਰੋਮਣੀ ਕਮੇਟੀ ਮੈਂਬਰ ਸੀ, ਲੌਂਗੋਵਾਲ ਸਾਹਿਬ ਸੀ ਜਿਹੜੇ ਸਾਬਕਾ ਪ੍ਰਧਾਨ ਨੇ। ਉਹ ਇਹੀ ਗੱਲਾਂ ਕਰ ਰਹੇ ਸੀ ਵੀ ਮਹਾਰਾਜ ਦੇ ਸਰੂਪ ਜਿਹੜੇ ਉੱਥੋਂ ਗਾਇਬ ਹੋਏ ਆ, ਵਡਾਲਾ ਸਾਹਿਬ ਧਰਨੇ ਤੇ ਬੈਠੇ ਆ। ਇੱਕ ਇਹ ਪੰਜ ਪਿਆਰੇ ਨੇ ਜਿਹੜੇ ਇਹਨਾਂ ਦੀ ਅਗਵਾਈ 'ਚ ਮੋਰਚਾ ਚੱਲ ਰਿਹਾ, ਕਹਿੰਦੇ ਤਿੰਨ ਵੀ ਇਹਨਾਂ ਨੇ ਸਸਪੈਂਡ ਕਰੇ ਹੋਏ ਆ ਜਿਹੜੇ ਅੱਜ ਸਾਡੇ 'ਚ ਆਏ ਆ। ਉਸ ਤੋਂ ਪਹਿਲਾਂ ਵੀ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਨੇ ਤੇ ਹੋਰ ਵੀ ਸਿੰਘਾਂ ਨੇ ਕਿਹਾ ਸੀ ਵੀ ਆਪਾਂ ਕੋਈ ਵੀ ਇਹੋ ਜਿਹਾ ਕੰਮ ਗੱਲ ਨਹੀਂ ਕਰਨੀ ਜਿਹਦੇ ਨਾਲ ਆਪਣਾ ਵੀ ਮਾਹੌਲ ਇੱਥੇ ਖਰਾਬ ਹੋਵੇ, ਵੀ ਆਪਾਂ ਕੋਈ ਤਰਕ ਨਾਲ ਗੱਲ ਕਰਾਂਗੇ ਜਿਹੜੇ ਵੀ ਕਰਦੇ ਆ। ਹਲੇ ਉਹ ਬਾਹਰ ਜਦੋਂ ਨਿਕਲੇ ਹੀ ਉੱਠ ਕੇ, ਜੋ ਤੋਂ ਨਿਕਲੇ ਜਲਦੀ ਚ ਸੀ ਕੁਛ, ਉਹ ਤੋਂ ਮਾਹੌਲ ਜਿਹਾ ਲੱਗ ਹੀ ਰਿਹਾ ਸੀ ਇਦਾਂ ਦਾ। ਜਦੋਂ ਅਸੀਂ ਬਾਹਰ ਆਏ, ਉਹਨਾਂ ਤੋਂ ਗੱਡੀਆਂ ਤਕਰੀਬਨ ਜਾ ਚੁੱਕੀ ਸੀ। ਇੱਕ ਗੱਡੀ ਦੇ ਪਿੱਛੋਂ ਸ਼ੀਸ਼ੇ ਦੇ ਉਹ ਵੱਜੀ ਕੋਈ ਚੀਜ਼। ਹਾਂ, ਅੱਗੇ ਸੰਗਤਾਂ ਲੰਮੀਆਂ ਪੈ ਰਹੀਆਂ ਸੀਗੀਆਂ। ਇਹ ਹੁਣ ਇਹ ਨਹੀਂ ਪਤਾ ਵੀ ਕੋਈ ਸ਼ਰਾਰਤੀ ਅਨਸਰ ਸੀ ਜਾਂ ਕੀ ਗੱਲ ਸੀ ਵਿੱਚ ਦਾ ਪਤਾ ਨਹੀਂ। ਚਲੋ ਤਾਂ ਜੋ ਹੋਏਗਾ ਇਨਕੁਆਰੀ ਹੋਏਗਾ, ਕੋਈ ਮਾੜਾ ਅਨਸਰ
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼, ਤੁਸੀਂ ਇਹ ਗੱਲ ਕਹਿ ਰਹੇ ਹੋ?
ਸਾਨੂੰ ਇਹ ਹਾਂ, ਇਹ ਬਿਲਕੁਲ ਸ਼ਾਂਤੀਪੁਰ ਸੀ।
ਇਹ ਧਰਨਾ ਦਾ ਸ਼ਾਂਤੀਪੂਰਵਕ ਚੱਲ ਰਿਹਾ ਜੀ।
ਸੰਗਤ ਅੱਗੇ ਲੰਮੀ ਪੈ ਰਹੀ ਜਿਹੜੀ ਵੀ ਆਪਾਂ ਅਫਸੋਸ ਕਰ ਰਹੇ ਨਾ, ਜਿੱਦਾਂ ਜੀ ਆਪਾਂ ਨੂੰ ਲੱਗਿਆ ਵੀ ਇਹਨਾਂ ਨੇ ਸਾਡਾ ਨਹੀਂ ਸਾਥ ਦਿੱਤਾ ਬੰਦੀ ਸਿੰਘ ਵਾਲੇ ਮਾਮਲੇ 'ਚ, ਸਰਕਾਰਾਂ ਵੀ ਰਹੀਆਂ ਇਹਨਾਂ ਦੀਆਂ।
ਇਹ ਤਾਂ ਵਿੱਚ ਸ਼ਰਾਰਤੀ ਤੱਤ ਜਿਹੜੇ ਆ ਉਹ
ਇੱਕ ਬਾਦਲ ਦਲ ਨੂੰ ਲੈ ਕੇ ਅੰਦਰ ਸ਼ਰੇਆਮ ਨਾਂ ਲੈ ਕੇ ਬਾਈ ਨੇ ਬਾਦਲ ਦਾ ਰਦਾ ਹੋਇਆ ਵੀ ਇਹਨਾਂ ਨੇ ਬੇਅਦਬੀ ਕਰਾਈ ਸਾਰਾ ਕੁਝ।
ਗੁੱਸਾ ਨਿਕਲਿਆ ਇਹ ਮੰਨ ਲਈਏ?
ਹਾਂਜੀ, ਉਹ ਗੁੱਸਾ ਏਦਾਂ ਨਹੀਂ ਬਈ ਸੀ ਭੰਨ ਤੋੜ ਕਰਤੀ ਉਹਨਾਂ ਨੇ, ਉਹ ਤਾਂ ਲੰਮਾ ਪਈ ਸੀ ਸੰਗਤਾਂ, ਵਿੱਚੋਂ ਪਤਾ ਨਹੀਂ ਕਿੰਨੇ ਆ ਕੇ ਉਹ ਮਾਰਿਆ।
ਰੋਸ ਦਾ ਪ੍ਰਗਟਾਵਾ ਕਰਦੇ ਕਹਿੰਦਾ ਰੋਸ ਦਾ ਅੱਛਾ, ਸੰਗਤਾਂ ਉਹ ਗੱਡੀ ਦੇ ਅੱਗੇ ਲੰਮੀਆਂ ਪੈ
ਹਾਂਜੀ ਹਾਂ, ਸੰਗਤ ਨੇ ਏਦਾਂ ਨਹੀਂ ਭੰਨ ਤੋੜ ਕਰੀ, ਵਿੱਚੋਂ ਹੀ ਸੰਗਤ ਤਾਂ ਬਸ ਲੰਮੀ ਪੈ ਕੇ ਉਹ ਕਰ ਰਹੀ ਸੀ।
ਇਹ ਤਾਂ ਕੋਈ ਸ਼ਰਾਰਤੀ ਤੱਤ ਬਾਹਰ ਦੇ ਕੋਈ, ਦੇਖੋ ਮਾਹੌਲ ਦੇ ਵਿੱਚ ਬੰਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਬਾਹਰ ਦੇ ਅਨਸਰ ਜਿਹੜੇ ਵਿੱਚ ਵੜ ਜਾਂਦੇ ਨੇ, ਉਹਨਾਂ ਦੀ ਕੋਈ ਸ਼ਰਾਰਤ ਹੋ ਸਕਦੀ ਹੈ। ਬਾਕੀ ਇਹ ਧਰਨਾ ਜਿਹੜਾ ਇਹ ਸ਼ਾਂਤੀਪੂਰਤ ਹੈ, ਇਹਦੇ ਵਿੱਚ ਕੋਈ ਸਿੰਘ ਕੋਈ ਵੀ ਕਿਉਂ ਉਹ ਜਿਹੜਾ ਬੰਦਾ ਇੱਥੇ ਆ ਰਿਹਾ ਉਹ ਸਪੋਰਟ 'ਚ ਆ ਰਿਹਾ, ਉਹਦੇ ਸੇ ਭੰਨ ਤੋੜ ਕਿਸੇ ਨਹੀਂ, ਕਿਸੇ ਨੇ ਆਪਣੇ ਬੰਦੇ ਨੇ ਨਹੀਂ ਕਿਸੇ ਨੇ ਕੀਤੀ।
ਸੰਗਤ ਵੱਲੋਂ ਇਹੋ ਜਿਹਾ ਕੋਈ
ਇਹ ਤਾਂ ਵਿੱਚ ਤੁਹਾਨੂੰ ਪਤਾ ਸ਼ਰਾਰਤੀ ਅਨਸਰ ਕੋਈ ਨਾ ਕੋਈ ਵਿੱਚ ਵੜੀ ਜਾਂਦਾ, ਇਹ ਉਹਨਾਂ ਦੇ ਕੰਮ ਹੈ ਸਾਰੇ।
ਕਹਿ ਰਹੇ ਕੋਈ ਹੋਰ ਵਿਅਕਤੀ ਸੀ ਜਿਹਨੇ ਅੱਗੇ ਭੰਨਤੋੜ ਕੀਤੀ ਆ।
ਬਾਹਰ ਦੇ ਬੰਦੇ ਨੇ ਮਾਹੌਲ ਖਰਾਬ ਕਰਨ, ਮਾਹੌਲ ਖਰਾਬ ਕਰਨ ਵਾਸਤੇ।
2-3 ਦਿਨ ਪਹਿਲਾਂ ਬਾਬਾ ਰਾਜਾ ਸਿੰਘ ਜੀ ਆਏ ਸੀਗੇ, ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਜਿਹੜਾ ਮੋਰਚਾ ਹੈ ਬਿਲਕੁਲ ਸ਼ਾਂਤੀਪੂਰਵਕ ਚੱਲ ਰਿਹਾ, ਪਰ ਬਲੈਕ ਸ਼ਿਪ ਵਿੱਚ ਆ ਕੇ ਵੜ ਸਕਦੀਆਂ ਨੇ। ਉਦੋਂ ਬਾਦਲਾਂ ਦਾ ਜੇ ਕੋਈ ਬੰਦਾ ਜਾਂਦਾ ਜਾਂ ਕਿਸੇ ਦਾ ਆਉਂਦਾ, ਬਾਈ ਨੇ ਮੰਦਰ ਵੀ ਗੱਲ ਹੋਈ ਆ, ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ। ਪਰ ਇਹਨਾਂ ਨੇ ਚੈੱਕ ਕਰਨ ਵਾਸਤੇ ਜਿਸ ਤਰ੍ਹਾਂ ਹੀ ਭੇਜੇ ਸੀਗੇ, ਧਾਮੀ ਸਾਹਿਬ ਆਏ, ਉਹਨਾਂ ਨੂੰ ਸਵਾਲ ਜਵਾਬ ਉੱਤੇ ਵੀ ਸੰਗਤ ਨੇ ਕੀਤੇ। ਪਰ ਜਿਹੜੀ ਇਹ ਗੱਲ ਬਾਹਰ ਦੇਖਣ ਚ ਆ ਰਹੀ ਹੈ, ਕਹਿੰਦੇ ਨੇ ਹਮਲਾ ਕੀਤਾ ਗੱਡੀ ਤੇ, ਕੋਈ ਜਿਹੜਾ ਬੰਦਾ ਘਰ ਤੋਂ ਚੱਲਿਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਬੰਦਾ ਕਦੇ ਇਹ ਚੀਜ਼ ਸੋਚ ਵੀ ਨਹੀਂ ਸਕਦਾ ਵੀ ਮੈਂ ਉੱਤੇ ਜਾ ਕੇ ਮੋਰਚੇ ਨੂੰ ਢਾਹ ਲਾਵਾਂ, ਕਿਉਂਕਿ ਇਹ ਬਿਲਕੁਲ ਹੀ ਸ਼ਰਾਰਤਪੂਰਵਕ ਕੰਮ ਹੋਇਆ ਔਰ ਮੋਰਚੇ ਨੂੰ ਢਾਹ ਲੈਣ ਦੀ ਗੱਲ ਕੀਤੀ ਹੈ। ਜਿਵੇਂ ਲੋਕ ਇਸ ਤਰ੍ਹਾਂ ਢਾਹ ਲਾਉਣ ਦੀ ਕੋਸ਼ਿਸ਼ ਕਰਨਗੇ, ਸਾਡੇ ਇਰਾਦੇ ਉਸ ਤਰ੍ਹਾਂ ਹੀ ਮਜ਼ਬੂਤ ਹੁੰਦੇ ਨੇ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀ, ਸਵਾ ਸਾਲ ਬਾਅਦ ਜਿੱਤ ਕੇ ਆਏ ਆ। ਇੱਥੇ ਭਾਵੇਂ ਸਾਨੂੰ 2 ਸਾਲ 4 ਸਾਲ ਬੈਠਣਾ ਪਵੇ, ਜਿੱਤਣ ਤੋਂ ਬਿਨਾਂ ਨਹੀਂ ਜਾਂਦੇ। ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਵੀ ਅਗਾਹ ਕਰ ਦੇਣਾ ਚਾਹੁੰਦੇ ਹਾਂ, ਜਿਹੜਾ ਅੜਿੱਕੇ ਚੜੇਗਾ ਉਹਨੂੰ ਫਿਰ ਉਹਦਾ ਹਾਲ ਮਾਲਕ ਪਰਮਾਤਮਾ ਆਪ ਹੀ ਬੁਰਾ ਕਰੇਗਾ। ਪਰ ਇੱਕ ਬੇਨਤੀ ਜ਼ਰੂਰ ਕਰਦੇ ਆ, ਇਹ ਇਨਸਾਫ ਮੋਰਚੇ ਜਿਹੜੀ ਪ੍ਰਬੰਧਕ ਕਮੇਟੀ ਹੈ ਤੇ ਸਾਡੇ ਸਿੰਘ ਨੇ, ਉਹ ਵੀ ਡਿਊਟੀ ਲਾ ਕੇ ਐਵੇਂ ਦੀ ਬਲੈਕ ਸ਼ਿਪ ਦਾ ਧਿਆਨ ਰੱਖਣ, ਕਿਉਂਕਿ ਸ਼ਰਾਰਤੀ ਅਨਸਰ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਭੇਸ ਵਿੱਚ ਹੋ ਸਕਦੇ ਨੇ, ਉਹਨਾਂ ਨੂੰ ਪਛਾਣਨ ਦੀ ਲੋੜ ਹੈ। ਇਸ ਤਰ੍ਹਾਂ ਹੀ ਦਿੱਲੀ ਦੇ ਵਿੱਚ ਅਸੀਂ ਕੀਤਾ ਸੀਗਾ, ਇੱਥੇ ਵੀ ਇਹ ਚੀਜ਼ ਦਾ ਧਿਆਨ ਰੱਖਣਾ ਪਏਗਾ, ਕਿਉਂਕਿ ਬੜੀ ਵੱਡੀ ਸੰਗਤ ਅੱਜ ਇੱਥੇ ਪਹੁੰਚੀ ਹੈ। ਲੱਖੋਵਾਲ ਜਥੇਬੰਦੀ ਨੇ ਸਮਰਥਨ ਦਿੱਤਾ ਹੈ। ਇਹਨਾਂ ਦੇ ਵੇਖ ਕੇ ਅੱਖਾਂ ਪਾਟੀਆਂ ਰਹਿ ਗਈਆਂ ਨੇ, ਕਿਉਂਕਿ ਪਹਿਲਾਂ ਕੋਈ ਦਿਨ ਇੱਥੇ ਸੰਗਤ ਘੱਟ ਸੀਗੀ, ਹੁਣ ਸੰਗਤ ਵੱਧਦੀ ਜਾਏਗੀ ਤਾਂ ਇਹਨਾਂ ਨੂੰ ਇਹ ਲੱਗਣ ਲੱਗ ਗਿਆ ਸ਼ਾਇਦ ਵੀ ਸਾਡੀਆਂ ਜਿਹੜੀਆਂ ਕੁਰਸੀਆਂ ਕਿਧਰੇ ਹਿੱਲ ਨਾ ਜਾਣ। ਇਹ ਹੋ ਸਕਦਾ ਸਰਕਾਰ ਦੀ ਮਿਲੀ ਭੁਗਤ ਹੋ ਸਕਦੀ ਹੈ। ਤੂੰ ਤੋਂ ਪੁਆਇੰਟ ਗੱਲ ਇਹੀ ਹੈ।
ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਤਸਵੀਰਾਂ ਦਿਖਾਈਆਂ ਜਾਣ ਕਿ ਹਰਜਿੰਦਰ ਸਿੰਘ ਧਾਮੀ ਜਦੋਂ ਇੱਥੋਂ ਅੰਦਰ ਪਹਿਲਾਂ ਤਕਰੀਰ ਹੋ ਰਹੀ ਹੈ ਤੇ ਉਦੋਂ ਬਾਅਦ ਉੱਠ ਕੇ ਬਾਹਰ ਆਉਂਦੇ ਨੇ ਤਾਂ ਇਸ ਤਰੀਕੇ ਦੇ ਨਾਲ ਗਹਿਮਾ ਗਹਿਮੀ ਦਾ ਮਾਹੌਲ ਜਿਹੜਾ ਕਿ ਹੋ ਜਾਂਦਾ ਆ। ਤੁਸੀਂ ਦੇਖ ਸਕਦੇ ਹੋ ਗੱਡੀ ਉਹਨਾਂ ਦੀ ਨਿਕਲ ਰਹੀ ਹੈ ਤੇ ਜ਼ਰੂਰ ਕਿਸੇ ਵੱਲੋਂ ਇਹ ਸੰਗਤ ਦੇ ਰੂਪ ਵਿੱਚ ਆਇਆ, ਕਿਸੇ ਵਿਅਕਤੀ ਵੱਲੋਂ ਜਿਹੜਾ ਕਿ ਡੰਡੇ ਮਾਰੇ ਜਾਂਦੇ ਨੇ ਗੱਡੀ ਤੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਸ਼ੀਸ਼ਾ ਵੀ ਹੈ ਜੋ ਗੱਡੀ ਦਾ ਪਿਛਲੇ ਪਾਸੋਂ ਉਹ ਟੁੱਟਿਆ ਹੋਇਆ ਨਜ਼ਰ ਆ ਰਿਹਾ। ਇਹ ਜਦੋਂ ਹਰਜਿੰਦਰ ਸਿੰਘ ਧਾਮੀ ਤੋਂ ਨਿਕਲਦੇ ਨੇ ਉਦੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਤੇ ਜ਼ਰੂਰ ਭੰਨਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸੰਗਤ ਮੇਰੇ ਨਾਲ ਹੈ ਜੋ ਇਸ ਮੋਰਚੇ ਵਿੱਚ ਡਟੀ ਹੋਈ ਸੀ, ਸੰਗਤ ਲਗਾਤਾਰ ਡਟੀ ਹੋਈ ਹੈ। ਅਜੇ ਵੀ ਉਹਨਾਂ ਦਾ ਕਹਿਣਾ ਕੁਝ ਸ਼ਰਾਰਤੀ ਅਨਸਰ ਨੇ ਜੋ ਇਸ ਮੋਰਚੇ ਦਾ ਮਾਹੌਲ ਹੈ ਜੋ ਖਰਾਬ ਕਰਨਾ ਚਾਹੁੰਦੇ ਨੇ। ਇੱਥੋਂ ਹੀ ਗੱਡੀ ਗਈ ਹੈ ਜੀ, ਇਸੇ ਰਾਹ ਤੋਂ ਗਈ?
ਜੀ, ਇਸੇ ਰਾਹ ਤੋਂ ਗਈ ਹੈ ਜੀ। ਮੇਰੇ ਨਾਲ ਇਹ ਮੁੰਡਾ ਸੀਗਾ, ਉਹਨੇ ਵੀਡੀਓ ਵੀ ਬਣਾਈ ਬਕਾਇਦਾ, ਸਾਡੇ ਕੋਲ ਵੀਡੀਓ ਵੀ ਨੇ। ਸੰਗਤ ਤਾਂ ਮਤਲਬ ਵੈਸੇ ਹੀ ਗੁੱਸਾ ਜ਼ਾਹਰ ਕਰ ਰਹੀ ਸੀ ਵੀ ਇਹ ਗਲਤ ਹੈ, ਇਹਨਾਂ ਦਾ ਗਲਤ, ਏਦਾਂ ਲੰਬੇ ਵੀ ਪਏ ਨੇ, ਕੁਝ ਬੀਬੀਆਂ ਵੀ ਪਈਆਂ ਨੇ ਤੇ ਪਰ ਬਸ ਐਡੇ ਵਾਲੇ ਗੱਲ ਦੇਖ ਹੀ ਰਹੇ ਆ। ਕੁਛ ਤਾਂ ਗੱਡੀ ਲੱਗੀ, ਇੱਕੋ ਗੱਡੀ ਸੀ ਉਹਦੇ 'ਚ ਸ਼ਾਇਦ ਮੇਰੇ ਹਿਸਾਬ ਨਾਲ ਉਹਨਾਂ ਨਾਲ ਕੋਈ ਸੰਬੰਧਿਤ ਬੰਦੇ ਨਹੀਂ ਸੀਗੇ, ਜਿੱਥੋਂ ਤੱਕ ਮੈਨੂੰ ਲੱਗਦਾ। ਲਾਸਟ ਗੱਡੀ ਸੀ, ਉਹਦੇ ਪਿੱਛੇ ਆਵਾਜ਼ ਆਈ ਹੈ, ਉਹਦਾ ਸ਼ੀਸ਼ਾ ਟੁੱਟਿਆ, ਉਹ ਪਤਾ ਨਹੀਂ ਟੁੱਟਿਆ ਕਿਵੇਂ ਆ, ਪਰ ਸ਼ੀਸ਼ਾ ਟੁੱਟਿਆ ਜ਼ਰੂਰ ਹੈ।
ਅਸੀਂ ਇਹ ਮੰਨ ਲਈਏ ਕਿ 328 ਸਰੂਪਾਂ ਦੀ ਮੰਗ ਤੇ ਚੱਕੀ ਜਾ ਰਹੀ ਹੈ, ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਮੰਗ ਚੱਕੀ ਜਾ ਰਹੀ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਚੱਕੀ ਜਾ ਰਹੀ ਹੈ। ਇਹਨਾਂ ਸਾਰੀਆਂ ਮੰਗਾਂ ਦੇ ਵਿੱਚ ਕਿਤੇ ਨਾ ਕਿਤੇ ਐਸਜੀਪੀਸੀ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ ਕਿ ਸਮੇਂ ਸਿਰ ਤੇ ਪੈਰਵਾਈ ਨਹੀਂ ਕੀਤੀ। ਅੱਜ ਉਹ ਗੁੱਸਾ ਨਿਕਲਿਆ ਐਸਜੀਪੀਸੀ ਦੇ ਪ੍ਰਧਾਨ ਤੇ।
ਸ਼ਾਇਦ ਇੱਕ ਗੁੱਸਾ ਇਸ ਚੱਕਰ ਦਾ ਹੀ ਹੈ, ਲੇਕਿਨ।
ਆਪਾਂ ਨੂੰ ਇਸ ਚੱਕਰ 'ਚ ਪੈਣਾ ਨਹੀਂ ਚਾਹੀਦਾ। ਇਹ ਸਾਡਾ ਕੌਮੀ ਸੰਘਰਸ਼ ਜਿਹੜਾ ਇਸ ਟਾਈਮ ਬੰਦੀ ਸਿੰਘਾਂ ਲਈ ਕਰ ਰਹੇ ਹਾਂ ਅਸੀਂ, ਸਾਡਾ ਫੋਕਸ ਉੱਥੇ ਚਾਹੀਦਾ। ਬਾਕੀ ਗੱਲਾਂ ਨੂੰ ਛੱਡ ਕੇ ਪਹਿਲਾਂ ਅਸੀਂ ਇਸ ਸੰਘਰਸ਼ ਦੀ ਲੜੀ ਆ, ਲੜਿਆ ਜਾਵੇ। ਬਾਕੀ ਜੇ ਕੋਈ ਵੀ ਆਉਂਦਾ, ਚਾਹੇ ਧਾਮੀ ਸਾਹਿਬ ਆਏ ਚਾਹੇ ਕੋਈ ਇਨਸਾਨ ਆਉਂਦਾ, ਅਸੀਂ ਉਹਨੂੰ welcome ਕਰਕੇ ਅਸੀਂ ਇਕੱਠੇ ਹੋ ਕੇ ਅਸੀਂ ਪਹਿਲਾਂ ਮੋਰਚਾ ਜਿੱਤੀਏ, ਬਾਕੀ ਗੱਲਾਂ ਬਾਅਦ ਚ ਕੀਤੀਆਂ ਹੋ ਸਕਦੀਆਂ ਨੇ, ਬਾਅਦ ਨਿਪਟ ਜਾਂਦੇ, ਬਹਿ ਕੇ ਨਿਪਟ ਸਕਦੇ ਨੇ, ਲੇਕਿਨ ਪਹਿਲਾਂ ਅਸੀਂ ਇਹ ਮੋਰਚਾ ਜਿੱਤੀਏ।
ਠੀਕ ਹੈ, ਮਤਭੇਦ ਬਾਅਦ ਚ ਨਿਬੇੜ। ਸੋ ਸੰਗਤ ਦਾ ਕਹਿਣਾ ਪਹਿਲਾਂ ਮੋਰਚਾ ਜਿੱਤਿਆ ਜਾਵੇ। ਹਾਲਾਂਕਿ ਸੰਗਤ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਸ ਮੋਰਚੇ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚਦੇ ਨੇ ਤਾਂ ਉੱਥੇ ਤਕਰੀਰਾਂ ਜੋ ਹੁੰਦੀਆਂ ਨੇ, 328 ਸਰੂਪਾਂ ਦਾ ਜੋ ਸਰੂਪ ਗਾਇਬ ਹੋਏ ਨੇ ਉਹਨਾਂ ਦਾ ਮਸਲਾ ਚੁੱਕਿਆ ਜਾਂਦਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਚੁੱਕਿਆ ਜਾਂਦਾ, ਜਿਹੜੀਆਂ ਮੁੱਖ ਮੰਗਾਂ ਨੇ ਇਸ ਮੋਰਚੇ ਦੀਆਂ, ਤਾਂ ਉਹ ਮਸਲਾ ਜ਼ਰੂਰ ਚੁੱਕਿਆ ਜਾਂਦਾ। ਤੇ ਉਸ ਮਸਲੇ ਦੌਰਾਨ ਹਰਜਿੰਦਰ ਸਿੰਘ ਧਾਮੀ ਇੱਥੋਂ ਜਾਂਦੇ ਸੀ, ਇੱਥੋਂ ਮੋਰਚੇ ਤੋਂ ਨਿਕਲ ਕੇ ਜੇ ਕਹਿ ਦਈਏ ਕਿ ਵਾਪਸੀ ਕਰ ਰਹੇ ਸੀ, ਪਰ ਉਸ ਦੌਰਾਨ ਜ਼ਰੂਰ ਜਿਹੜਾ ਕਿ ਸੰਗਤ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਸ ਤੇ ਚੱਲਦੇ ਹੋਏ ਸੰਗਤ ਵੱਲੋਂ ਜੇਕਰ ਅਸੀਂ ਗੱਲ ਕਰ ਲਈਏ, ਸੰਗਤ ਨੇ ਰੋਕਦੇ ਹੋਏ ਜੋ ਪ੍ਰਦਰਸ਼ਨ ਦਿਖਾਇਆ, ਜੋ ਰੋਸ ਪ੍ਰਦਰਸ਼ਨ ਦਿਖਾਇਆ। ਹਾਲਾਂਕਿ ਜਿਵੇਂ ਸੰਗਤ ਦਾ ਕਹਿਣਾ ਆ, ਜੋ ਕਹਿ ਰਹੇ ਨੇ ਕਿ ਸੰਗਤ ਐਸੇ ਰੋਡ ਤੇ ਗੱਡੀ ਜਾ ਰਹੀ ਸੀ ਤਾਂ ਸੰਗਤ ਅੱਗੇ ਪੈ ਕੇ, ਗੱਡੀ ਦੇ ਅੱਗੇ ਪੈ ਕੇ ਰੋਸ ਦਾ ਪ੍ਰਗਟਾਵਾ ਕਰ ਰਹੀ ਸੀ ਤੇ ਉਸ ਤੋਂ ਬਾਅਦ ਅਚਾਨਕ ਜਿਹੜਾ ਕਿ ਹੈ ਭੀੜ ਵਿੱਚੋਂ ਕਿਸੇ ਵੱਲੋਂ ਗੱਡੀ ਤੇ ਹਮਲਾ ਕੀਤਾ ਜਾਂਦਾ ਹੈ। ਇਹ ਕਿਹਾ ਜਾ ਰਿਹਾ ਕਿ ਸ਼ਰਾਰਤੀ ਅਨਸਰ ਹੈ ਜਿਹਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਤਸਵੀਰਾਂ ਮੈਂ ਇੱਕ ਵਾਰ ਫਿਰ ਆਪਣੇ ਕੈਮਰਾਮੈਨ ਨੂੰ ਕਹੂੰਗਾ, ਗੁਜ਼ਾਰਿਸ਼ ਕਰਦਾ ਕਿ ਨਜ਼ਦੀਕ ਤੋਂ ਦਿਖਾਈਆਂ ਜਾਣ ਤਸਵੀਰਾਂ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਤੋਂ ਨਿਕਲ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿ ਗੱਡੀ ਤੇ ਇੱਕ ਬਜ਼ੁਰਗ ਵਿਅਕਤੀ ਆ ਕੇ ਹਮਲਾ ਕਰਦਾ ਡੰਡੇ ਦੇ ਨਾਲ ਤੇ ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟਿਆ ਹੋਇਆ ਨਜ਼ਰ ਆ ਰਿਹਾ। ਇਹ ਤਸਵੀਰਾਂ ਜੋ ਨੇ ਹਰਜਿੰਦਰ ਸਿੰਘ ਧਾਮੀ ਦੇ ਇੱਥੋਂ ਜਾਣ ਤੋਂ ਬਾਅਦ ਦੀਆਂ ਤਸਵੀਰਾਂ ਨੇ। ਸੋ ਹਰਜਿੰਦਰ ਸਿੰਘ ਧਾਮੀ ਇੱਥੋਂ ਚਲੇ ਗਏ ਨੇ। ਹਾਲਾਂਕਿ ਹੁਣ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ, ਪ੍ਰੈਸ ਵਾਰਤਾ ਸੱਦ ਲਈ ਹੈ ਇਸ ਘਟਨਾ ਕਰਨ ਤੋਂ ਬਾਅਦ, ਪਰ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਐਸਜੀਪੀਸੀ ਦੇ ਪ੍ਰਤੀ ਲੋਕਾਂ ਦਾ ਗੁੱਸਾ ਫੁੱਟਿਆ ਆ। ਇਸ ਨੂੰ ਅਸੀਂ ਲੋਕਾਂ ਦਾ ਗੁੱਸਾ ਵੀ ਕਹਿ ਸਕਦੇ ਹਾਂ ਕਿ 328 ਸਰੂਪਾਂ ਦੇ ਮਸਲੇ ਦੇ ਵਿੱਚ ਹੁਣ ਤੱਕ ਜੋ ਐਸਜੀਪੀਸੀ ਦੀ ਕਾਰਗੁਜ਼ਾਰੀ ਰਹੀ ਉਹਨੂੰ ਲੈ ਕੇ ਗੁੱਸਾ ਫੁੱਟਿਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੁਣ ਜਦੋਂ ਸ਼੍ਰੋਮਣੀ ਅਕਾਲੀ ਸੱਤਾ ਤੋਂ ਬਾਹਰ ਹੁੰਦੀ ਹੈ ਉਸ ਨੂੰ ਲੈ ਕੇ ਗੁੱਸਾ ਫੁੱਟਦਾ ਨਜ਼ਰ ਆ ਰਿਹਾ ਹੈ ਕਿ ਹੁਣ ਕਿਉਂ ਪੈਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ 10 ਸਾਲ ਸਰਕਾਰ ਰਹੀ, ਉਦੋਂ ਕਿਉਂ ਨਹੀਂ ਆਵਾਜ਼ ਬੁਲੰਦ ਕੀਤੀ ਗਈ ਤੇ ਖਾਸ ਤੌਰ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਲੈ ਕੇ ਵੀ ਜ਼ਰੂਰ ਕਿਤੇ ਨਾ ਕਿਤੇ ਗੁੱਸਾ ਫੁੱਟ ਰਿਹਾ ਕਿ ਕਿਉਂ ਨਹੀਂ ਪੁਖਤਾ ਕਾਰਵਾਈ ਐਸਜੀਪੀਸੀ ਵੱਲੋਂ ਚੰਗੀ ਤਰ੍ਹਾਂ ਪੈਰਵਾਈ ਕੀਤੀ ਜਾ ਰਹੀ। ਹੁਣ ਦੇਖਣਾ ਇਹ ਆ ਕਿ ਜੋ ਗੁੱਸਾ ਇਸ ਮੋਰਚੇ ਤੋਂ ਫੁੱਟਿਆ ਐਸਜੀਪੀਸੀ ਦੇ ਲਈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਤੀਜਾ ਲੈ ਕੇ ਆਉਂਦਾ ਤੇ ਖਾਸ ਤੌਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਜੇਕਰ ਇਸ ਮੋਰਚੇ ਦੀਆਂ ਜੋ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਨੇ ਤਾਂ ਕਿਸ ਰੂਪ 'ਚ ਮੰਨੀਆਂ ਜਾਣਗੀਆਂ ਤੇ ਕਿਵੇਂ ਇਸ ਮੋਰਚੇ ਦੀ ਗੱਲ ਕਰ ਲਈਏ ਮੈਦਾਨ ਫਤਿਹ ਹੋਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਜੱਸੀ ਦੇ ਨਾਲ Rozana Spokesman ਮੋਹਾਲੀ।